ਬਾਈ ਪਾਣੀ ਚੈੱਕ ਕਰੋ ਤੁਸੀਂ ਕਿੱਦਾਂ ਸਪੀਡ ਦੇ ਵਿੱਚ ਆ ਰਿਹਾ, ਪੂਰੀ ਸਪੀਡ 'ਚ ਪਾਣੀ ਆ ਰਿਹਾ ਏ। ਜਿਹੜਾ ਪਾਣੀ ਆ ਸਾਰਾ ਇੱਕ ਇਹੀ ਕਾਰਨਰ ਦੇ ਵਿੱਚ ਆ ਰਿਹਾ ਏ।
ਸੌ ਦੀ ਸਪੀਡ ਤੇ ਆ ਰਿਹਾ।
ਬਾਈ ਅਨਾਊਂਸਮੈਂਟ ਕੀਤੀ ਜਾ ਰਹੀ ਪੁਲਿਸ ਵਾਲਿਆਂ ਵੱਲੋਂ, ਵਿੱਚ ਲਾਪਰਵਾਹੀ ਵੀ ਕਰ ਰਹੇ ਆ ਲੋਕ। ਸਾਹਮਣੇ ਜਿਹੜਾ ਕਿਨਾਰੇ ਤੇ ਜਾਣਾ ਖਤਰਨਾਕ ਹੈ, ਕਿਉਂਕਿ ਜਿਹੜੀਆਂ ਬੋਰੀਆਂ ਥੱਲੇ ਤੇ ਖਾਲੀ ਹੋਈ ਜਾਂਦੀਆਂ ਨਾਲ ਦੀ ਨਾਲ, ਉਹ ਬੈਠ ਸਕਦੀਆਂ ਕਦੇ ਵੀ, ਜਿਹੜਾ ਰਿਸਕੀ ਕੰਮ ਆ ਇਹ। ਅਨਾਉਂਸਮੈਂਟ ਹੋ ਰਹੀ ਆ ਵੀ ਆਪਣੀ ਸੇਫ ਜਗ੍ਹਾ ਤੇ ਚੱਲ ਜਾਓ। ਗੱਭਰੂ ਜਵਾਨ ਆ ਜਿਹੜੇ ਲੱਗੇ ਹੋਏ ਬਾਈ। ਬਾਈ ਹਰ ਇੱਕ ਉਮਰ ਦਾ ਬੰਦਾ ਪਹੁੰਚਿਆ ਇੱਥੇ ਯਾਰ, ਹਰ ਇੱਕ ਬੰਦਾ ਪਾਰਟੀਸਪੇਟ ਕਰ ਰਿਹਾ ਇਹਦੇ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Gurdeep ghanauli ਤੇ ਅੱਜ ਅਸੀਂ ਪਿੰਡ ਫੱਸਿਆਂ ਪਹੁੰਚੇ ਆ ਜੀ, ਹਲਕਾ ਸ਼੍ਰੀ ਚਮਕੌਰ ਸਾਹਿਬ ਤੇ ਜ਼ਿਲ੍ਹਾ ਰੋਪੜ ਦੇ ਵਿੱਚ। ਪਹਿਲਾਂ ਤੁਹਾਨੂੰ ਦੌਲਤਪੁਰ ਦਾ ਪੁਲ ਆਪਣਾ ਬੰਨ੍ਹ ਦਿਖਾਇਆ ਸੀਗਾ, ਜਿਹੜਾ ਰਿਪੇਅਰ ਚੱਲਦਾ ਦਸ ਦਿਨ ਤੋਂ, ਉੱਥੇ ਜਿਹੜੀ ਸੀਗੀ ਰਿਪੇਅਰ ਚੱਲਦੀ ਸੀਗੀ ਤੇ ਹੁਣ ਇੱਥੇ ਜਿਹੜੀ ਮੁਸੀਬਤ ਬਣੀ ਹੋਈ ਆ। ਤੇ ਲਓ ਜੀ, ਇਹ ਜਿਹੜਾ ਬੰਨ੍ਹ ਦੇ ਉੱਪਰ ਸੇਵਾ ਚੱਲ ਰਹੀ ਆ ਤੇ ਸੇਵਾਦਾਰਾਂ ਵਾਸਤੇ ਲੰਗਰ ਜਿਹੜਾ ਰੈਡੀ ਆ ਬਿਲਕੁਲ, ਚਾਹ ਪਾਣੀ ਦਾ ਜਿਹੜਾ ਲੰਗਰ ਹੈ। ਤੇ ਜਦੋਂ ਵੀ ਮੁਸੀਬਤ ਪੈਂਦੀ ਹੈ, ਜਿਹੜਾ ਦੁੱਖ ਦਰਦ ਆ ਉਹ ਸਾਂਝਾ ਹੋ ਜਾਂਦਾ ਹੈ ਪੰਜਾਬ ਦਾ। ਦੇਖ ਸਕਦੇ ਜੀ ਆਪਾਂ ਟਰਾਲੀਆਂ ਭਰ ਭਰ ਕੇ ਇੱਥੇ ਖੜੀਆਂ ਨੇ ਪਾਣੀ ਦੀਆਂ, ਸੰਗਤ ਵਾਸਤੇ ਪਾਣੀ ਪੀਣ ਨੂੰ ਹਰ ਇੱਕ ਚੀਜ਼ ਦੀ ਜਿਹੜੀ ਸੁਵਿਧਾ ਏ ਲੰਗਰ ਦੀ ਉਹ ਹੈਗੀ ਆ। ਲਓ ਆਹ ਸਾਹਮਣੇ ਬੰਨ੍ਹ ਆ ਜਿਹੜਾ ਰਿਪੇਅਰ ਹੋ ਰਿਹਾ ਏ ਤੇ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਜੀ। ਤੇ ਸਾਰੀ ਜਿਹੜੀ ਪਬਲਿਕ ਆ ਇਹ ਸੇਵਾ ਕਰਨ ਵਾਸਤੇ ਆ ਰਹੀ ਹੈ ਇੱਥੇ। ਸੇਵਾਦਾਰ ਆ ਜਿਹੜੇ ਲਗਾਤਾਰ ਆ ਰਹੇ ਨੇ, ਸੇਵਾਦਾਰ ਜਿਹੜੇ ਸੇਵਾ ਕਰਨ ਵਾਸਤੇ। ਲਗਾਤਾਰ ਜਿਹੜੀਆਂ ਟਰਾਲੀਆਂ ਭਰ ਭਰ ਕੇ ਆ ਰਹੀਆਂ ਮਿੱਟੀ ਦੀਆਂ, ਉਹ ਥੈਲਿਆਂ 'ਚ ਮਿੱਟੀ ਆ ਰਹੀ ਆ। ਤੇ ਰਸਤਾ ਦੇਖ ਸਕਦੇ ਤੁਸੀਂ ਕਿੱਦਾਂ ਘਾਣ ਹੋਇਆ ਵਾ ਇਹ ਰਸਤਾ ਬਹੁਤ ਖਰਾਬ ਹੋ ਚੁੱਕਿਆ ਇਹ, ਗਾਰਾ ਪੂਰਾ ਬਣਿਆ ਹੋਇਆ ਇੱਥੇ।
ਉਹ ਬਾਹਰ ਨਿਕਲੋ ਬਾਹਰ ਵੀਰੇ।
ਬਾਈ ਸਾਈਡ ਤੇ ਹੋ ਜਾਓ ਯਾਰ, ਸੱਟ ਸੁੱਟ ਲੱਗੂਗੀ ਕਿਸੇ ਦੇ।
ਸੱਟ ਸੁੱਟ ਨਹੀਂ ਲੱਗਣੀ ਨਾ, ਸਾਈਡ ਤੇ ਲੰਘੇ ਜਾਣਾ ਵੇ।
ਲਓ ਬਾਈ ਸਾਰਿਆਂ 'ਚ ਉਤਸ- ਜਿਹੜਾ ਉਤਸ਼ਾਹ ਹੈ ਉਹ ਬਣਿਆ ਹੋਇਆ ਸੇਵਾ ਕਰਨ ਦਾ। ਨੌਜਵਾਨ ਜਿਹੜੇ ਆ ਰਹੇ ਆ ਹੁੰਮ ਹੁਮਾ ਕੇ ਪਹੁੰਚ ਰਹੀ ਆ ਇੱਥੇ ਸੰਗਤ।
ਲਓ ਜੀ। ਤੇ ਨਾਲ ਦੀ ਨਾਲ ਜਿਹੜੀ ਆਰਮੀ ਵੱਲੋਂ ਵਾਰਨਿੰਗ ਵੀ ਦਿੱਤੀ ਜਾ ਰਹੀ ਆ, ਜਿਹੜੀਆਂ ਗਾਈਡਲਾਈਨਸ ਆ ਉਹ ਦੱਸੀਆਂ ਜਾ ਰਹੀਆਂ ਆਰਮੀ ਵੱਲੋਂ। ਬਾਈ ਤਰਤੀਬ ਨਾਲ ਕੰਮ ਹੋ ਰਿਹਾ ਇਹ, ਆਰਮੀ ਲੱਗੀ ਹੋਈ ਆ, ਜਿਹੜੇ ਆਰਮੀ ਦੇ ਇੰਜੀਨੀਅਰ ਆ ਉਹਨਾਂ ਦੀ ਤਰਤੀਬ ਦੇ ਨਾਲ ਇਹ ਕੰਮ ਹੋ ਰਿਹਾ। ਇਹ ਥੈਲੇ ਜਿਹੜੇ ਤਾਰੇ ਜਾ ਰਹੇ ਆ ਇਹ, ਤੇ ਟਰੈਕਟਰ ਹੋਰ ਆ ਗਿਆ ਇੱਕ। ਬਾਈ ਥੱਲੇ ਪੱਥਰਾਂ ਦੇ ਢੇਰ ਲਾਏ ਹੋਏ ਆ ਡੰਗਾ ਲਾਉਣ ਵਾਸਤੇ। ਜਿਹੜਾ ਇਹ ਮਟੀਰੀਅਲ ਆ ਇਹਦੇ 'ਚ ਪਾ ਕੇ ਨਾ, ਜਾਲੀ 'ਚ ਪਾ ਕੇ ਲੋਹੇ ਦੀ 'ਚ ਇਹ ਡੰਗੇ ਲਾਉਣੇ ਪੈਣੇ ਆ ਇਹ, ਤਾਂ ਇਹਨਾਂ ਪੱਥਰਾਂ ਨੇ ਪਾਣੀ ਨੇ ਰੁਕਣਾ ਇਹ। ਤੇ ਦੇਖ ਸਕਦੇ ਆਪਾਂ, ਲਓ ਜੀ ਗੱਭਰੂ ਜਵਾਨ ਆ ਜਿਹੜੇ ਲੱਗੇ ਹੋਏ ਬਾਈ। ਬਾਈ ਹਰ ਇੱਕ ਉਮਰ ਦਾ ਬੰਦਾ ਪਹੁੰਚਿਆ ਇੱਥੇ ਯਾਰ, ਹਰ ਇੱਕ ਬੰਦਾ ਪਾਰਟੀਸਪੇਟ ਕਰ ਰਿਹਾ ਇਹਦੇ 'ਚ, ਇਹਨੂੰ ਬੰਨ ਨੂੰ ਬਚਾਉਣ ਵਾਸਤੇ। ਇਹ ਆ ਜਿਹੜੇ ਥੈਲੇ ਲਾਏ ਆ, ਇਹ ਜਿਹੜੇ ਅੱਗੇ ਲਾ ਰਹੇ ਆ ਉਹਨੂੰ ਮਜ਼ਬੂਤ ਕਰਨ ਵਾਸਤੇ, ਜਿਹੜੀ ਮਾਰ ਆ ਪਾਣੀ ਦੀ ਨਾ ਪਵੇ ਅੱਗੇ, ਕਿਉਂਕਿ ਜਿਹੜਾ ਪਾਣੀ ਦਾ ਜ਼ੋਰ ਆ ਉਹ ਬਹੁਤ ਜ਼ਿਆਦਾ ਲੱਗਿਆ ਹੋਇਆ, ਪ੍ਰੈਸ਼ਰ ਪੂਰਾ ਪਾਣੀ ਆ, ਪੂਰੇ ਪ੍ਰੈਸ਼ਰ ਨਾਲ ਪਾਣੀ ਆ ਰਿਹਾ। ਦੇਖ ਸਕਦੇ ਕਿੱਦਾਂ ਗੋਲ ਗੋਲ ਘੁੰਮ ਰਿਹਾ ਪਾਣੀ, ਨਾਲ ਦੀ ਨਾਲ ਥੈਲੇ ਵਹਾ ਕੇ ਲੈ ਜਾਂਦਾ ਇਹ। ਤੇ ਪਿੱਛੇ ਤੋਂ ਜਿਹੜਾ ਪਾਣੀ ਆ ਪ੍ਰੈਸ਼ਰ ਨਾਲ ਪੂਰਾ ਆ ਰਿਹਾ ਏ। ਚੜਾਈ ਦੇਖੋ ਤੁਸੀਂ ਦਰਿਆ ਦੀ ਪਿੱਛੇ ਕਿੰਨੀ ਜ਼ਿਆਦਾ ਹੋ ਗਈ ਆ, ਤੇ ਆਹ ਪਾਸਾ ਜਿਹੜਾ ਖਾਲੀ ਪਿਆ, ਇਸੇ ਕਰਕੇ ਜਿਹੜਾ ਇਹ ਪ੍ਰੈਸ਼ਰ ਆ ਉਹ ਸਾਰਾ ਆ ਇਹ ਵਾਲੇ ਕਿਨਾਰੇ ਤੇ ਬਣਿਆ ਹੋਇਆ। ਬਈ ਤਾਰਾਂ ਦਾ ਜਾਲ ਬਣਾਇਆ ਜਾ ਰਿਹਾ, ਤਾਰਾਂ ਨਾਲ ਬੁਣ ਬੁਣ ਕੇ। ਆਰਮੀ ਦੀ ਜਿਹੜੀ ਹੈਲਪ ਆ ਉਹ ਲੈ ਰਹੇ ਆ, ਆਰਮੀ ਦੇ ਇੰਜੀਨੀਅਰ ਵੀ ਲੱਗੇ ਹੋਏ ਨੇ ਨਾਲ, ਗੱਭਰੂ ਜਵਾਨ ਜਿਹੜੇ ਲੱਗੇ ਹੋਏ ਆਰਮੀ ਦੇ, ਦੇਖ ਸਕਦੇ ਟਰਾਲੀਆਂ ਭਰ ਭਰ ਕੇ। ਤੇ ਆਪਾਂ ਦੇਖ ਸਕਦੇ ਜੀ ਪਿੱਛੇ ਮੇਰੇ ਜਿਹੜੀ ਸੇਵਾ ਨਿਰੰਤਰ ਲਗਾਤਾਰ ਜਾਰੀ ਆ, ਉਹ ਨੌਜਵਾਨ ਬਜ਼ੁਰਗ ਬਾਬਿਆਂ ਵੱਲੋਂ ਜਿੰਨਾ ਵੀ ਏਰੀਆ ਆਪਣਾ ਇਲਾਕਾ ਹੈ ਸਾਰਾ ਉਹ ਇੱਥੇ ਪਹੁੰਚਿਆ ਹੋਇਆ ਏ। ਤੇ ਇਹ ਪਿੰਡ ਫੱਸਿਆਂ ਹੈ ਜੀ, ਹਲਕਾ ਸ਼੍ਰੀ ਚਮਕੌਰ ਸਾਹਿਬ ਦਾ ਪਿੰਡ ਆ ਜਿੱਥੇ ਆਪਾਂ ਆਏ ਆ ਅੱਜ, ਜ਼ਿਲ੍ਹਾ ਰੋਪੜ। ਇਹ ਡੱਲੇ ਦੇ ਲਾਗੇ ਪਿੰਡ ਆ ਜੀ, ਹਲਕਾ ਬਰਾਮਪੁਰ ਬੇਟ ਦੇ ਨੇੜੇ ਪੈਂਦਾ ਇਹ ਡੱਲਾ ਪਿੰਡ ਪੈਂਦਾ, ਉੱਥੋਂ ਰਸਤਾ ਮੁੜਦਾ ਜੀ ਇਹ ਡੱਲੇ ਪਿੰਡ ਤੋਂ। ਤੇ ਆਪਾਂ ਦੇਖ ਸਕਦੇ ਆ ਜੀ ਕਿੱਦਾਂ ਰਸ਼ ਲੱਗਿਆ ਹੋਇਆ ਪੂਰਾ ਸੇਵਾਦਾਰਾਂ ਦਾ।
ਤੇ ਬਾਈ ਪਾਣੀ ਆ ਪੂਰਾ ਪ੍ਰੈਸ਼ਰ ਮਾਰ ਰਿਹਾ ਪਾਣੀ, ਜਿਹੜੇ ਥੈਲੇ ਲਾਏ ਜਾ ਰਹੇ ਆ। ਤੇ ਆਰਮੀ ਵੀ ਪਹੁੰਚੀ ਆ ਇੱਥੇ, ਆਰਮੀ ਦੇ ਜਿਹੜੇ ਜਵਾਨ ਆ, ਸਾਰੀ ਜਿਹੜੀ ਸੰਗਤ ਆ ਇਹ ਥੈਲੇ ਲੈ ਕੇ ਪਹੁੰਚੀ ਆ। ਇਹ ਅਲੱਗ-ਅਲੱਗ ਪਿੰਡਾਂ ਤੋਂ ਬਾਈ ਜਿਹੜੀ ਸੇਵਾ ਉਹ ਆ ਰਹੀ ਆ। ਦੇਖ ਸਕਦੇ ਜੀ ਆਪਾਂ ਸਾਹਮਣੇ ਸਾਰੀਆਂ ਟਰਾਲੀਆਂ ਇਹ ਥੈਲੇ ਲੈ ਕੇ ਆਈਆਂ। ਤੇ ਜਿਹੜੀ ਵੱਡੀ ਪੋਕ ਲੈਣਾ ਮਸ਼ੀਨ ਆ ਹੈਕਸਾਵੇਟਰ, ਉਹ ਵੀ ਲੱਗੀ ਹੋਈ ਆ ਠੋਕਰ ਮਜ਼ਬੂਤ ਕਰਨ ਵਾਸਤੇ। ਤੇ ਥੈਲੇ ਜਿਹੜੇ ਉਹਦੇ 'ਚ ਪਾਏ ਜਾ ਰਹੇ ਆ, ਜਾਲੀ ਬਣਾ ਕੇ ਨਾ, ਜਾਲੀ ਬਣਾ ਕੇ ਥੈਲੇ ਉਹਦੇ 'ਚ ਪਾਉਂਦੇ ਆ ਆ ਸਾਹਮਣੇ। ਪਰ ਜਿਹੜਾ ਪ੍ਰੈਸ਼ਰ ਆ ਪਾਣੀ ਦਾ ਉਹ ਰੋੜ ਕੇ ਲੈ ਜਾਂਦਾ ਸਾਰੇ ਜਿਹੜੇ ਥੈਲੇ ਆ, ਜਾਲ ਨੈੱਟ ਲਾਇਆ ਹੋਇਆ। ਦੇਖ ਸਕਦੇ ਤੁਸੀਂ ਇਹ ਸਾਰੇ ਥੈਲੇ ਜਿਹੜੇ ਲਾਏ ਹੋਏ ਆ ਇਹ। ਤੇ ਪੂਰੇ ਜ਼ੋਰੇ ਸ਼ੋਰਾਂ ਨਾਲ ਕੰਮ ਚੱਲ ਰਿਹਾ ਜੀ। ਲਓ ਜੀ, ਪਾਣੀ ਦਾ ਪ੍ਰੈਸ਼ਰ ਦੇਖੋ ਤੁਸੀਂ ਕਿੰਨਾ ਹੈ। ਬਾਈ ਸੇਵਾਦਾਰ ਲੱਗੇ ਹੋਏ ਦੂਰ ਦੂਰ ਤੱਕ, ਪੁਲਿਸ ਵਾਲੇ ਵੀ ਹੈਲਪ ਕਰਾ ਰਹੇ ਆ ਵਿੱਚ। ਦੇਖ ਸਕਦੇ ਆਪਾਂ ਪੁਲਿਸ ਵਾਲੇ ਲੱਗੇ ਹੋਏ ਨੇ ਨਾਲ।
ਦੇਖਿਓ ਬਾਈ।
ਬਾਈ ਹਰ ਇੱਕ ਬੰਦਾ ਜਿਹੜਾ ਉਹ ਹੈਲਪ ਕਰਾ ਰਿਹਾ ਏ, ਚਾਹੇ ਪੁਲਿਸ ਦਾ ਜਵਾਨ ਹੈ, ਚਾਹੇ ਆਰਮੀ ਹੈ, ਚਾਹੇ ਪਿੰਡਾਂ ਦੇ ਨੌਜਵਾਨ ਹੈ, ਸਾਰੇ ਜਿਹੜੇ ਹੈਲਪ ਉਹ ਲੱਗੇ ਹੋਏ ਕਰਨ, ਬਜ਼ੁਰਗ ਬਾਬਿਆਂ ਤੋਂ ਲੈ ਕੇ ਬੱਚਿਆਂ ਤੱਕ ਹਰ ਇੱਕ ਜਿਹੜਾ ਪਾਰਟੀਸਪੇਟ ਕਰ ਰਿਹਾ ਇਸ ਜਿਹੜਾ ਆਪਰੇਸ਼ਨ ਚੱਲ ਰਿਹਾ ਜੀ ਬੰਨ੍ਹ ਪੂਰਨ ਦਾ।
ਜ਼ਿਆਦਾ ਦਬ ਗਿਆ ਤਾਂ ਕੁੜੀ।
ਬਾਈ ਪਾਣੀ ਚੈੱਕ ਕਰੋ ਤੁਸੀਂ ਕਿੱਦਾਂ ਸਪੀਡ ਦੇ ਵਿੱਚ ਆ ਰਿਹਾ, ਪੂਰੀ ਸਪੀਡ 'ਚ ਪਾਣੀ ਆ ਰਿਹਾ ਏ। ਜਿਹੜਾ ਪਾਣੀ ਆ ਸਾਰਾ ਇੱਕ ਇਹੀ ਕਾਰਨਰ ਦੇ ਵਿੱਚ ਆ ਰਿਹਾ ਏ।
ਸੌ ਦੀ ਸਪੀਡ ਤੇ ਆ।
ਪਰਲੀ ਸਾਈਡ ਜਿਹੜੀ ਸਪੀਡ ਆ ਉਹ ਘੱਟ ਆ, ਲੇਕਿਨ ਇਹ ਜਿਹੜਾ ਪਾਸਾ ਏ
ਆਏ ਬੱਬੂ ਚੱਲ ਚੋ ਜਾਲ
ਜਿਹੜੀ ਬੰਨ ਨੂੰ ਢਾਹ ਏ ਉਹ ਇਹ ਪਾਸੇ ਲੱਗੀ ਆ, ਇਸੇ ਨੂੰ ਰਿਪੇਅਰ ਕਰਿਆ ਜਾ ਰਿਹਾ।
ਬਲੇ ਸੋਨੀਆ।
ਬਾਈ ਦੇਖ ਸਕਦੇ ਆਪਾਂ ਪਾਣੀ ਦਾ ਜਿਹੜਾ ਪ੍ਰੈਸ਼ਰ ਆ ਕਿੰਨਾ ਏ ਸਿਰੇ ਤੱਕ। ਲਓ ਜੀ ਬਾਈ ਜਾਲ ਬਣਾਇਆ ਇੱਕ ਹੋਰ, ਨਾਲ ਦੀ ਨਾਲ ਬਣਾਈ ਜਾਂਦੇ ਆ ਜਾਲ ਇਹ ਤਾਰਾਂ ਦਾ ਬੁਣ ਕੇ। ਬਾਈ ਮਿੱਟੀ ਦੀਆਂ ਬੋਰੀਆਂ ਜਿਹੜੀਆਂ ਭਰੀਆਂ ਹੋਈਆਂ ਇਹਦੇ ਵਿੱਚ ਜਾਲ ਵਿੱਚ ਨੂੰ ਤਾਕਤ ਵੀ ਜ਼ਿਆਦਾ ਲੱਗਦੀ ਆ ਥੱਲੇ ਸੁੱਟਣ ਨੂੰ, ਪਾਣੀ 'ਚ ਨੂੰ ਸੈਟਿੰਗ ਕਰਕੇ ਸੁੱਟਣਾ ਪੈਂਦਾ ਇਹ। ਲਓ ਜੀ ਪੂਰੇ ਜੋਸ਼ ਨਾਲ ਜਿਹੜਾ ਹੋਸ਼ ਨਾਲ ਇਹ ਕੰਮ ਕਰਨ ਵਾਲਾ ਇਹ। ਇਹ ਮੌਸਮ ਮੀਂਹ ਵਾਲਾ ਹੋ ਗਿਆ ਇਹ, ਦੇਖ ਸਕਦੇ ਆਪਾਂ ਬੱਦਲਵਾਈ ਪੂਰੀ, ਦੁਬਾਰਾ ਮੀਂਹ ਪੈਣ ਦੇ ਚਾਂਸ ਆ। ਤੇ ਸਾਹਮਣੇ ਆਰਮੀ ਦੇ ਜਵਾਨ ਆ ਜਿਹੜੀ ਜਾਲੀ ਚੱਕੀ ਆਉਂਦੇ ਆ ਇਹ। ਬਾਈ ਵਾਰਨਿੰਗ ਦਿੱਤੀ ਜਾ ਰਹੀ ਲੋਕਾਂ ਨੂੰ ਵੀ ਬੰਨ ਬੰਨ ਤੋਂ ਪਿਛਲੀ ਸਾਈਡ ਹੋ ਜਾਓ। ਬਾਈ ਲੌਸਮੈਂਟ ਕੀਤੀ ਜਾ ਰਹੀ ਪੁਲਿਸ ਵਾਲਿਆਂ ਵੱਲੋਂ, ਵਿੱਚ ਲਾਪਰਵਾਹੀ ਵੀ ਕਰ ਰਹੇ ਆ ਲੋਕ। ਸਾਹਮਣੇ ਜਿਹੜਾ ਕਿਨਾਰੇ ਤੇ ਜਾਣਾ ਖਤਰਨਾਕ ਹੈ, ਕਿਉਂਕਿ ਜਿਹੜੀਆਂ ਬੋਰੀਆਂ ਥੱਲੇ ਤੇ ਖਾਲੀ ਹੋਈ ਜਾਂਦੀਆਂ ਨਾਲ ਦੀ ਨਾਲ, ਉਹ ਬੈਠ ਸਕਦੀਆਂ ਕਦੇ ਵੀ, ਜਿਹੜਾ ਰਿਸਕੀ ਕੰਮ ਆ ਇਹ। ਅਨਾਉਂਸਮੈਂਟ ਹੋ ਰਹੀ ਆ ਵੀ ਆਪਣੀ ਸੇਫ ਜਗ੍ਹਾ ਤੇ ਚੱਲ ਜਾਓ। ਅੱਲਾ ਬਈ ਬੀਬੀਆਂ ਵੱਲੋਂ ਵੀ ਪੂਰਾ ਰੋਲ ਅਦਾ ਕੀਤਾ ਜਾ ਰਿਹਾ। ਜਿਹੜੀਆਂ ਬੀਬੀਆਂ ਉਹ ਵੀ ਸੇਵਾ ਕਰ ਰਹੀਆਂ ਨੇ, ਉਹ ਪਿੰਡਾਂ ਤੋਂ ਆਈਆਂ ਬੀਬੀਆਂ। ਤੇ ਪੂਰਾ ਘਾਣ ਹੋ ਗਿਆ ਇਹ ਰਸਤੇ ਦੇ ਵਿੱਚ ਟਰੈਕਟਰਾਂ ਦੇ ਨਾਲ ਨਾ, ਟਾਇਰਾਂ ਨਾਲ ਗਾਰਾ ਵੱਢ ਹੋਈ ਜਾਂਦਾ। ਬਾਈ ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਆ ਨਾ।
ਰੱਬੀ ਸੋਬੀ ਹੁੰਦਾ ਹੁੰਦਾ ਇਹਦਾ ਕੰਮ। ਸੇਵਾ ਲਿਖੀ ਵੀ ਹਾਂ ਬਸ ਆਪਾਂ ਫੇਰ ਫਰਵਰੀ ਜਾਣਾ ਇੱਥੇ ਫਰਵਰੀ ਮਾਰਚ ਵਿਆਹ ਕਰਨਾ
ਪਹਿਲਾਂ ਇਹ ਜਿਹੜਾ ਆਪਰੇਸ਼ਨ ਦੌਦਪੁਰ ਚੱਲ ਰਿਹਾ ਸੀਗਾ, ਦੌਦਪੁਰ ਹੁਣ ਠੱਲ ਪਈ ਆ ਥੋੜ੍ਹੀ ਜੀ। ਉਸ ਤੋਂ ਬਾਅਦ ਇੱਥੇ ਜਿਹੜੀ ਨਵੀਂ ਮੁਸੀਬਤ ਬਣ ਗਈ ਆ ਇਹ ਫੱਸਿਆਂ ਪਿੰਡ ਦੇ ਵਿੱਚ, ਹਲਕਾ ਸ਼੍ਰੀ ਚਮਕੌਰ ਸਾਹਿਬ ਦਾ ਪਿੰਡ ਆ ਇਹ ਫੱਸਿਆਂ,
ਮਸ਼ੀਨ
ਬਹਿਰਾਮਪੁਰ ਬੇਟ ਦੇ ਲਾਗੇ ਪੈ ਜਾਂਦਾ ਇਹ ਪਿੰਡ।
ਮਸ਼ੀਨ ਨਾਲ ਨਾ ਗੱਬੇ ਜਿਹਾ ਕਰਕੇ ਆਏ ਸੀ, ਕਹਿੰਦੇ ਕਿੰਨਾ ਫੁੱਟ ਥੱਲੇ ਹੋਵੇ, ਪੰਤਾਲੀ ਤੋਂ ਪੰਤਾਲੀ ਫੁੱਟ ਤੱਕ ਥੱਲੇ ਹੋ ਰਹੇ।
ਲਓ ਜੀ, ਪਾਣੀ ਪੂਰਾ ਫਾਲਾਂ ਮਾਰ ਰਿਹਾ ਏ।
ਉਹ ਦੇਖੀ।
ਤੇ ਬਾਰਿਸ਼ ਆ ਜਿਹੜੀ ਉਹ ਵੀ ਸ਼ੁਰੂ ਹੋ ਗਈ ਆ, ਬਾਰਿਸ਼ ਜਿਹੜੀ ਸਟਾਰਟ ਹੋ ਗਈ। ਤੇ ਫੌਜੀ ਜਵਾਨ ਜਿਹੜੇ ਫੌਜੀ ਵੀਰ ਆਪਣੇ, ਜਿਹੜਾ ਜਾਲ ਆ ਇਹ ਥੈਲਿਆਂ ਨਾਲ ਭਰਿਆ ਜਾਊਗਾ ਹੁਣ, ਥੈਲੇ ਥੁੱਲੇ ਪਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਮਜ਼ਬੂਤ ਕਰਕੇ ਫਿਰ ਪਾਣੀ ਸੁੱਟਣਗੇ। ਬਾਈ ਸੇਵਾ ਵੀ ਲਗਾਤਾਰ ਜਾਰੀ ਆ,
ਲਓ ਜੀ, ਅੱਛਾ ਜੀ।
ਹਰ ਇੱਕ ਤਰ੍ਹਾਂ ਦਾ ਲੰਗਰ ਹੈ ਇੱਥੇ, ਜਿਹੜੇ ਸੇਵਾਦਾਰ ਸੇਵਾ ਲੱਗੇ ਹੋਏ ਕਰਨ, ਹਰ ਇੱਕ ਪ੍ਰਕਾਰ ਦੀ ਜਿਹੜੀ ਸੁਵਿਧਾ ਹੈ ਲੰਗਰ ਦੀ ਉਹ ਤਾਂ।
ਬਾਈ ਦੇਖ ਸਕਦੇ ਇੱਧਰ ਸਾਰੇ ਜਿਹੜੇ ਪਬਲਿਕ ਆ, ਇਹ ਆਪਣੀ ਸਾਰੇ ਜਣੇ ਸੇਵਾ 'ਚ ਲੱਗੇ ਹੋਏ ਆ। ਬਾਈ ਰਸਤਾ ਜਿਹੜਾ ਰਿਪੇਅਰ ਕੀਤਾ ਜਾ ਰਿਹਾ, ਉਹ
ਰੱਸੇ ਪਾ ਦੋ,
ਰੇਤਾ ਪਾ ਕੇ ਨਾ ਜਿਹੜਾ ਰਸਤਾ ਰਿਪੇਅਰ ਲੱਗੇ ਹੋਏ ਆ ਕਰਨ, ਕਿਉਂਕਿ ਥੱਲੇ ਗਾਦ ਬਣ ਗਈ ਆ। ਟਰੈਕਟਰ ਜਾ ਜਾ ਕੇ ਨਾ ਲੀਹ ਆ ਜਿਹੜੀ ਉਹ ਬਿਲਕੁਲ ਗਾਰਾ ਹੋ ਗਿਆ, ਗੜਨ ਹੋਈ ਪਈ ਆ ਚਾਰੇ ਪਾਸੇ।
ਪੰਜ ਚਾਰ ਟਰਾਲੀਆਂ
ਆ ਲੀਹ ਆ ਜਿਹੜੀ ਸਾਰੀ ਉਹ ਖਰਾਬ ਹੋ ਗਈ। ਤੇ ਥੱਲੇ ਲੰਗਰਾਂ ਦੀ ਸੇਵਾ ਚੱਲ ਰਹੀ ਆ। ਜਿਹੜੇ ਸੇਵਾ ਕਰਨ ਵਾਲੇ ਆਪਣੇ ਨੌਜਵਾਨ ਨੇ, ਵੀਰ ਨੇ, ਉਹਨਾਂ ਵਾਸਤੇ ਲੰਗਰ ਆ ਜਿਹੜਾ, ਤੇ ਪੀਣ ਨੂੰ ਪਾਣੀ ਦੀਆਂ ਪੇਟੀਆਂ ਇਹ ਜਾ ਰਹੀਆਂ ਏ। ਦੇਖ ਸਕਦੇ ਆਪਾਂ
ਬਲੈਚ ਪਾਲਾ ਵਿੱਚ।
ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ ਇੱਥੇ, ਹਰ ਇੱਕ ਤਰ੍ਹਾਂ ਦਾ ਲੰਗਰ ਲੱਗਿਆ ਹੋਇਆ ਬਾਈ। ਜਿਹੜਾ ਪੰਜਾਬ ਦਾ ਜਿਹੜੀ ਪੰਜਾਬ ਦੀ ਰੀਤ ਹੈ ਲੰਗਰ ਲਾਉਣ ਦੀ, ਸਭ ਤੋਂ ਪਹਿਲਾਂ ਜਿੱਥੇ ਪੰਜਾਬੀ ਪਹੁੰਚਦੇ ਸਭ ਤੋਂ ਪਹਿਲਾਂ ਲੰਗਰ ਲੱਗਦੇ ਆ, ਬਾਕੀ ਕੰਮ ਜਿਹੜੇ ਬਾਅਦ 'ਚ ਸ਼ੁਰੂ ਹੁੰਦੇ ਆ। ਲਓ ਜੀ, ਲਓ ਜੀ, ਟਰੈਕਟਰਾਂ ਦੇ ਖਾਲਸੇ ਦੇ ਨਿਸ਼ਾਨ ਸਾਹਿਬ ਲੱਗੇ ਹੋਏ
ਚਾਹ ਪੀ ਲੈਂਦੇ
ਤੇ ਦਸ਼ਮੇਸ਼ ਪਿਤਾ ਦੇ ਜਿਹੜੇ ਨਿਸ਼ਾਨ ਸਾਹਿਬ ਆ ਝੂਲ ਰਹੇ ਆ ਉਹ। ਦੇਖੋ ਜੀ ਇੱਧਰ ਲੰਗਰ ਜਿਹੜਾ ਬ੍ਰੈਡ ਪਕੌੜਿਆਂ ਦਾ, ਚਾਹ ਦਾ ਲੱਗਿਆ ਹੋਇਆ। ਚਾਹ ਜਿਹੜੀ ਵਰਤਾਈ ਜਾ ਰਹੀ ਆ ਸੇਵਾ ਸੇਵਾਦਾਰਾਂ ਨੂੰ। ਬਾਈ ਜਿੰਨੇ ਬੰਦੇ ਬੰਨ੍ਹ ਦੇ ਉੱਪਰ ਸੇਵਾ ਲੱਗੇ ਵੀ ਨਾ ਕਰਨ, ਉਨਾ ਹੀ ਥੱਲੇ ਨੇ ਇੱਧਰ ਅਲੱਗ-ਅਲੱਗ ਜਿਹੜੀ ਸੇਵਾ ਉਹ ਨਿਭਾਈ ਜਾ ਰਹੀ ਆ। ਪਾਣੀ ਜਿਹੜਾ ਮੀਂਹ ਆ ਜਿਹੜਾ ਲਗਾਤਾਰ ਜਾਰੀ ਆ, ਉਹ ਮੀਂਹ ਫੇਰ ਦੁਬਾਰਾ ਸ਼ੁਰੂ ਹੋ ਗਿਆ। ਬਾਈ ਹੋਰਾਂ ਵੱਲੋਂ ਵੀ ਚਾਹ ਦਾ ਲੰਗਰ ਜਿਹੜਾ ਲਾਇਆ ਗਿਆ। ਇੱਧਰ ਵੀ ਇਹ ਸਾਰੀਆਂ ਲੰਗਰ ਲੈ ਕੇ ਆਈਆਂ ਟਰਾਲੀਆਂ ਇਹ ਅਲੱਗ-ਅਲੱਗ ਪਿੰਡਾਂ ਤੋਂ। ਲਓ ਜੀ, ਹਰ ਇੱਕ ਤਰ੍ਹਾਂ ਦਾ ਲੰਗਰ ਪ੍ਰਸ਼ਾਦਾ, ਦੁੱਧ ਲੱਸੀ ਦਾ ਲੰਗਰ ਤਿਆਰ ਆ।
ਟੈਂਟ ਦਾ ਮੈਂ ਕੱਢ ਦਵਾਂ ਰੰਗਾਈ ਪਿੰਡ ਨੂੰ।
ਆਲੂ ਵਾਲੇ ਪਰੌਂਠੇ, ਲੱਸੀ ਪੀਣ ਨੂੰ,
ਲੈ ਵੀਰ
ਚਾਰੇ ਲੱਸੀ ਠੰਡੀ ਪੀਣ ਨੂੰ ਪ੍ਰਸ਼ਾਦੇ ਗਰਮੇ ਗਰਮ
ਲਓ ਜੀ, ਗਰਮਾ ਗਰਮ ਪ੍ਰਸ਼ਾਦਾ ਚੱਲ ਰਿਹਾ ਜੀ।
ਗਰਮੇ ਗਰਮ ਛਕੋ ਜੀ, ਗਰਮੇ ਗਰਮ।
ਇਹ ਤਿੰਨੇ ਚਾਰੇ ਟਰਾਲੀਆਂ ਜਿਹੜੀਆਂ ਇਹ ਲੰਗਰ ਲੈ ਕੇ ਆਈਆਂ ਹੋਈਆਂ, ਸੇਵਾਦਾਰ ਜਿਹੜੇ ਲੱਗੇ ਹੋਏ ਆ ਸੇਵਾ ਕਰਨ ਲੰਗਰ ਦੀ।
ਛਕੋ ਜੀ, ਆ ਜਾਓ ਆ ਜਾਓ ਜੀ। ਲੱਸੀ ਅੰਬ ਦਾ ਨਾਲ ਹੀ ਆ ਜਾਓ ਜੀ, ਆ ਜਾਓ। ਅੰਬ ਦਾ ਅਚਾਰ ਖਾਈ ਲੂ,
ਲੱਸੀ ਜੀ ਲੱਸੀ।
ਸਾਰੇ ਪਿੱਛੇ ਅੜੀ ਜਾਓ ਜੀ, ਲੈ ਕੇ ਜੀ, ਪਿੱਛੇ ਅੜੀ ਜਾਓ ਜੀ, ਪਿੱਛੇ ਅੜੀ ਜਾਓ, ਪਿੱਛੇ ਅੜੀ ਜਾਓ, ਪਿੱਛੇ ਅੜੀ ਜਾਓ।
ਪਿੱਛੇ ਹਟੀ ਜਾਓ ਜੀ, ਲੈ ਕੇ ਨਹੀਂ ਮਹਾਰਾਜ ਜੀ, ਪਿੱਛੇ ਹਟੀ ਜਾਓ ਜੀ।
ਫੇਰ ਲਾਈਨ ਲੱਗੀ ਹੋਈ ਹੈ ਟਰਾਲੀਆਂ ਦੀ, ਸੌਰੀ, ਭਰ ਕੇ ਜਿਹੜੀਆਂ ਟਰਾਲੀਆਂ ਖੜੀਆਂ ਵੇਟ ਕਰ ਰਹੀਆਂ ਆਪਣੀ ਵਾਰੀ ਦਾ। ਜਿੱਥੇ ਤੱਕ ਨਿਗਾਹ ਜਾਂਦੀ ਸਾਰੀਆਂ ਟਰਾਲੀਆਂ ਜਿਹੜੀਆਂ ਮਿੱਟੀ ਦੀਆਂ ਭਰੀਆਂ ਹੋਈਆਂ ਆਪਣੀ ਵਾਰੀ ਦਾ ਜਿਹੜਾ ਇੰਤਜ਼ਾਰ ਕਰ ਰਹੀਆਂ ਏ, ਕਿਉਂਕਿ ਉੱਪਰ ਜਗ੍ਹਾ ਦੀ ਜਿਹੜੀ ਘਾਟ ਆ, ਉਹ ਉੱਪਰ ਪਾਰਕਿੰਗ ਹੈ ਨਹੀਂ ਆ ਟਰਾਲੀਆਂ ਖੜੀਆਂ ਕਰਨ ਦੀ। ਇਸ ਕਰਕੇ ਜਿਹੜੀਆਂ ਉਹ ਲਾਈਨ ਦੇ ਵਿੱਚ ਸੀਰੀਜ਼ ਵਿੱਚ ਜਾਂਦੀਆਂ ਟਰਾਲੀਆਂ ਜਿਹੜੀਆਂ ਸਾਰੀਆਂ ਜਾਂਦੀਆਂ ਏ। ਤਰਤੀਬ ਦੇ ਨਾਲ ਜਿਹੜਾ ਕੰਮ ਕਰਾਇਆ ਜਾ ਰਿਹਾ ਉਹ ਪ੍ਰਸ਼ਾਸਨ ਵੱਲੋਂ, ਕਿਉਂਕਿ ਇੱਥੇ ਸੱਟ ਚੋਟ ਦਾ ਵੀ ਡਰ ਹੈ। ਤੇ ਲਓ ਜੀ, ਆਹ ਦੇਖ ਸਕਦੇ ਆਪਾਂ ਘੱਟੋ ਘੱਟ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤਵੀਂ ਟਰਾਲੀ ਇਹ ਆ ਤੇ ਜੌਨ ਡੀਅਰ ਇਹ ਅੱਠਵਾਂ, ਨੌ, ਦਸ, ਗਿਆਰਾਂ, ਬਾਰਾਂ, ਇਹ ਸਾਰੀਆਂ ਜਿਹੜੀਆਂ ਟਰਾਲੀਆਂ ਇਹ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਜੀ, ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ ਇਹ। ਬਾਈ ਸੇਵਾ ਦੇ ਵਿੱਚ ਆਏ ਹੋਏ ਆ ਸਾਰੇ ਟਰੈਕਟਰ ਇਹ ਆਪਣਾ ਆਪਣਾ ਡੀਜ਼ਲ ਫੂਕ ਕੇ। ਦੇਖ ਸਕਦੇ ਜੀ ਆਪਾਂ ਸਾਰੀਆਂ ਟਰਾਲੀਆਂ ਜਿਹੜੀਆਂ ਖੜੀਆਂ ਉੱਥੇ ਲਾਈਨ ਦੇ ਵਿੱਚ, ਮਿੱਟੀ ਦੇ ਥੈਲੇ ਜਿਹੜੇ ਭਰ ਭਰ ਕੇ ਆ ਰਹੇ ਆ ਉਹ। ਤੇ ਇਹ ਸੀਗੀ ਜੀ ਆਪਣੀ ਵੀਡੀਓ ਪਿੰਡ ਫੱਸਿਆਂ ਤੋਂ, ਜਿਹੜਾ ਉੱਥੇ ਬੰਨ੍ਹ ਲਾਇਆ ਜਾ ਰਿਹਾ ਏ ਫੱਸਿਆਂ ਪਿੰਡ ਦੇ ਵਿੱਚ, ਡੱਲੇ ਦੇ ਲਾਗੇ ਪਿੰਡ ਆ ਜੀ ਇਹ, ਬਰਾਮਪੁਰ ਬੇਟ ਦੇ ਲਾਗੇ, ਹਲਕਾ ਸ਼੍ਰੀ ਚਮਕੌਰ ਸਾਹਿਬ ਦਾ, ਜ਼ਿਲ੍ਹਾ ਰੋਪੜ ਪੈਂਦਾ ਏ। ਵੀ ਜ਼ਰੂਰ ਹੁੰਮ ਹੁਮਾ ਕੇ ਪਹੁੰਚੋ ਜੇ ਵੀਡੀਓ ਦੇਖਦੇ ਆ ਤੁਸੀਂ। ਸੇਵਾ ਇੱਥੇ ਜਿਹੜੀ ਲਗਾਤਾਰ ਜਾਰੀ ਆ, ਉਹ ਚਾਹੀਦੇ ਨੇ ਵਲੰਟੀਅਰ ਵੀ ਚਾਹੀਦੇ ਨੇ ਸੇਵਾ ਕਰਨ ਵਾਲੇ, ਨਿਸਵਾਰਥ ਸੇਵਾ ਜਿਹੜਾ ਬੰਦਾ ਕਰ ਸਕਦਾ ਏ। ਤੇ ਮਿਲਦੇ ਆ ਜੀ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।